ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ 108 ਹਜ਼ੂਰ ਸ੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਮਹਾਰਾਜ ਜੀ ਦੇ ਮਹਿਲ ਦੇ ਸ਼ੀਸ਼ੇ। ਵਾਹ ਜੀ ਵਾਹ। ਇਹ ਰਾਜਾ ਸਾਹਿਬ ਜੀ ਦਾ ਤਪ ਸਥਾਨ ਹੈ ਜੀ। ਮਹੱਲ ਹਜ਼ੂਰ ਸ੍ਰੀ ਨਾਭ ਕੰਵਲ ਰਾਜਾ ਸਾਹਿਬ ਜੀ। ਇੱਥੇ ਨਕਸ਼ਾ ਵੀ ਜ਼ਬਰਦਸਤ ਹੈ ਜੀ। ਉਹ ਪਰੇ ਇਸ਼ਨਾਨ ਘਰ ਹੈ ਬੀਬੀਆਂ ਵਾਸਤੇ, ਉਧਰਲੇ ਪਾਸੇ ਮੇਰਾ ਖਿਆਲ ਇਸ਼ਨਾਨ ਘਰ ਹੈ ਭਾਈਆਂ ਵਾਸਤੇ। ਇੱਥੇ ਕਹਿੰਦੇ ਜੀ, ਹਾਂ, ਇੱਧਰ ਬੰਦਿਆਂ ਦੇ ਨਹਾਉਣ ਦਾ, ਉੱਧਰ ਬੀਬੀਆਂ ਦਾ ਇਸ਼ਨਾਨ ਘਰ ਹੈ। ਤੇ ਨਾਲ ਹੀ ਉਹ ਪਰੇ ਮਜ਼ਾਰ ਹੈ, ਬੜਾ ਹੀ ਜ਼ਬਰਦਸਤ। ਵਾਹ ਜੀ ਵਾਹ। ਇਹ ਆਪਣੇ ਅੱਜ ਦੇਸ਼ ਕੁਮਾਰ ਜੀ ਦਾ ਸ਼ਬਦ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਉਹ ਸ਼ੂਟ ਹੋਣ ਆਇਆ ਇੱਥੇ। ਅੱਗੇ ਵੀ ਕਾਫੀ ਸ਼ੂਟਿੰਗਾਂ ਕੀਤੀਆਂ। ਉਹ ਅੰਬ ਦੇ ਥੱਲੇ ਕਹਿੰਦੇ ਆ ਵੀ ਰਾਜਾ ਸਾਹਿਬ ਜੀ ਹੋਰਾਂ ਦੀ ਖੂਹੀ ਹੈ, ਜਿਹੜੀ ਆਸੇ ਪਾਸੇ ਹੁਣ ਕਵਰ ਕੀਤੀ ਉਹ ਹੈ। ਇਹ ਸ੍ਰੀ ਗੁਰੂ ਗੁਰਦੁਆਰਾ ਸਾਹਿਬ ਗੁਣਾਚੌਰ ਵਿਖੇ। ਵਾਹ, ਬੜੀ ਜ਼ਬਰਦਸਤ ਬਣਾਇਆ, ਬੜਾ ਕਰਮ ਹੈ ਰਾਜਾ ਸਾਹਿਬ ਜੀ ਦਾ ਇੱਥੇ। ਇਹ ਭਾਗਾਂ ਵਾਲੀ ਧਰਤੀ ਹੈ, ਦੁਨੀਆ ਦੇ ਹਰ ਕੋਨੇ-ਕੋਨੇ ਤੋਂ ਇੱਥੇ ਲੋਕ ਦਰਸ਼ਨ ਕਰਨ ਵਾਸਤੇ ਆਉਂਦੇ ਹੈ। ਅੱਗੇ ਨਾਲ ਹੀ ਦੂਸਰਾ ਦਰਬਾਰ ਹੈ ਰਾਜਾ ਸਾਹਿਬ ਜੀ ਦਾ। ਇਹ ਰਾਜਾ ਸਾਹਿਬ ਜੀ ਦਾ ਤਪ ਸਥਾਨ ਹੈ, ਜਿੱਥੇ ਉਹਨਾਂ ਨੇ ਤਪੱਸਿਆ ਕੀਤੀ। ਇਹ ਦਰਖਤ ਦੇ ਥੱਲੇ ਬੈਠ ਕੇ ਦੂਸਰੇ ਪਾਸੋਂ ਵੀਡੀਓ ਬਣਾਉਣਾ ਇੱਕ ਹੋਰ। ਇਹ ਤਲਾਬ ਦੇ ਵਿੱਚ ਬਹੁਤ ਬਖਸ਼ਿਸ਼ਾਂ ਜੀ, ਤਨ ਦੇ ਸਾਰੇ ਰੋਗ ਕੱਟੇ ਜਾਂਦੇ ਆ, ਪਰ ਨਕਸ਼ਾ ਵੀ ਬੜਾ ਲਾਜਵਾਬ ਬਣਾਇਆ। ਦਿਲ ਕਰਦਾ ਬਸ ਇੱਥੇ ਦੇਖੀ ਜਾਓ ਤੇ ਬੈਠੇ ਰਹੋ। ਮੇਰਾ ਖਿਆਲ ਹੈ ਵੀ ਅਸੀਂ ਤਿੰਨ ਚਾਰ ਸ਼ਬਦ ਇੱਥੇ ਸ਼ੂਟ ਕੀਤੇ, ਪਰ ਜਦੋਂ ਵੀ ਆਉਂਦੇ ਆ ਉਦੋਂ ਕੁਛ ਵੱਖਰਾ ਤੇ ਵਧੀਆ ਹੀ ਨਜ਼ਾਰਾ ਦੇਖਣ ਨੂੰ ਮਿਲਦਾ। ਧੰਨ ਧੰਨ ਰਾਜਾ ਸਾਹਿਬ ਜੀ ਦੀ ਬੜੀ ਕਿਰਪਾ ਹੈ। ਉਹ ਭਾਗਾਂ ਵਾਲੇ ਆ ਜਿਨ੍ਹਾਂ ਨੂੰ ਉਹਨਾਂ ਦਾ ਰਹਿਮੋ ਕਰਮ, ਜਿਨ੍ਹਾਂ ਨੂੰ ਉਹਨਾਂ ਦਾ ਆਸ਼ੀਰਵਾਦ ਮਿਲ ਜਾਂਦਾ। ਚਲੋ ਠੀਕ ਆ ਜੀ, ਹੁਣ ਆਪਾਂ ਰਾਜਾ ਸਾਹਿਬ ਜੀ ਦੇ ਤਪ ਸਥਾਨ ਦੇ ਦਰਸ਼ਨ ਹੋ ਗਏ, ਹੁਣ ਅੱਗੇ ਚੱਲਾਂਗੇ। ਧੰਨਵਾਦ ਜੀ ਸਾਰੇ ਸੱਜਣਾ ਮਿੱਤਰਾਂ ਦਾ।
ਦਰਬਾਰ ਸਾਹਿਬ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਗੁਣਾਚੌਰ ਵਿਖੇ ਰਾਜਾ ਸਾਹਿਬ ਜੀ ਦੇ ਦਰਬਾਰ ਤੇ ਆਏ ਹਾਂ ਅੱਜ। ਅੱਗੇ ਵੀ ਇੱਥੇ ਦੋ ਤਿੰਨ ਵਾਰ ਸ਼ੂਟ ਕਰ ਚੁੱਕੇ ਹਾਂ। ਅੱਜ ਫੇਰ ਸਬੱਬ ਬਣਿਆ ਰਾਜਾ ਸਾਹਿਬ ਜੀ ਦੇ ਤਪ ਸਥਾਨ ਤੇ ਆਉਣ ਦਾ। ਉਹ ਸਾਹਮਣੇ ਤਲਾਅ ਆ। ਬਹੁਤ ਜ਼ਬਰਦਸਤ। ਇਹ ਤਲਾਅ, ਇੱਥੇ ਇਸ਼ਨਾਨ ਕਰਨ ਨਾਲ ਤਨ ਦੇ ਸਾਰੇ ਦੁੱਖ ਦੂਰ ਹੁੰਦੇ। ਇਹ ਉਹ ਦਰਖਤ ਦੇ ਥੱਲੇ ਖੂਹੀ ਹੈ। ਰਾਜਾ ਸਾਹਿਬ ਜੀ ਦੇ ਤਲਾਬ ਬਹੁਤ ਜ਼ਬਰਦਸਤ। ਉਹ ਮਜ਼ਾਰ ਆ ਮੇਰਾ ਖਿਆਲ। ਜੈ ਹੋ। ਬਹੁਤ ਜ਼ਬਰਦਸਤ ਮਜ਼ਾਰ, ਨਜ਼ਾਰਾ ਦੇਖਣ ਵਾਲਾ ਹੀ ਆ ਇੱਥੇ। ਆ ਗਏ ਸਾਡੇ ਪੀਕੇ ਕਲੇ। ਮਹੰਤ ਪੂਰਨ ਦਾਸ ਜੀ, ਰਾਜਾ ਬਲੀ ਕਰੇ ਭਲੀ, ਰਾਜਾ ਬਲੀ ਕਰੇ ਭਲੀ। ਇਹ ਸੇਵਾਦਾਰ ਜੀ ਹੈ ਜੀ। ਵਾਹ, ਰਾਜਾ ਬਲੀ ਕਰੋ ਭਲੀ। ਜੈ ਹੋਵੇ। ਜੈ। ਆ ਦੇ ਦਿਓ ਇਹਨੂੰ ਕੋਈ 5-10 ਰੁਪਏ। ਜੈ ਹੋ ਰਾਜਾ ਬਲੀ, ਤੁਹਾਡੀ ਸਦਾ ਹੀ ਜੈ ਹੋ। ਧੰਨ ਧੰਨ ਰਾਜਾ ਬਲੀ ਕਰੇ।
ਇਹ ਸਾਹਮਣੇ ਜਿੱਥੇ 60-70 ਪਾਠਾਂ ਦੀ ਤੇ ਅਖੰਡ ਪਾਠਾਂ ਦੀ ਲੜੀ ਚੱਲਦੀ ਹੈ ਜੀ। ਇਹ ਸਾਹਮਣੇ ਗੁਰੂ ਘਰ ਤੇ ਇੱਧਰ ਨਾਲ ਹੀ ਰਾਜਾ ਸਾਹਿਬ ਦੇ ਦਰਬਾਰ ਤੋਂ ਪੱਕੀਆਂ ਮੋਹਰਾਂ ਲੱਗਦੀਆਂ। ਇਹ ਰਾਜਾ ਬਲੀ, ਰਾਜਾ ਇੱਧਰ ਰਾਜਾ ਬਲੀ ਸਾਹਿਬ ਜੀ ਦੇ ਚਿਰਾਗ ਜਲਦੇ ਆ। ਇਹ ਲੰਗਰ ਹਾਲ ਹੈ ਦਰਬਾਰ ਦੇ ਨਾਲ। ਜੈ ਮਹੰਤ ਪੂਰਨ ਦਾਸ ਜੀ ਹੋਰਾਂ। ਇੱਧਰ ਗੁਰੂ ਸਥਾਨ ਹੈ, ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਿਰਾਜਮਾਨ ਹੈ। ਹੁਣ ਆਪਾਂ ਇੱਧਰ ਜਾਣਾ, ਦਰਸ਼ਨ ਕਰਨਾ ਪੌੜੀਆਂ ਚੜ੍ਹ ਕੇ। ਫਿਰ ਇਸ ਤੋਂ ਬਾਅਦ ਲੰਗਰ ਪਾਣੀ ਛਕਦੇ ਆ। ਇੱਥੋਂ ਰਾਜਾ ਸਾਹਿਬ ਜੀ ਮੋਹਰਾਂ ਲਾਉਂਦੇ ਆ, ਫਿਰ ਲੋਕ ਉੱਥੇ ਆ ਕੇ ਸ਼ੁਕਰਾਨਾ ਕਰਦੇ ਆ। 50 ਪਾਠਾਂ ਦੀ ਲੜੀ ਸੀਗੀ ਪਿਛਲੇ ਮੇਲੇ ਤੋਂ ਕੁਝ ਦਿਨ ਪਹਿਲਾਂ 60, 60 ਤੋਂ 70 ਲੜੀਆਂ ਸ਼ੁਰੂ ਹੋ ਗਈਆਂ। ਸੰਗਤਾਂ ਪ੍ਰੇਮ ਵਾਲੀਆਂ ਕਹਿੰਦੀਆਂ ਜੀ ਜਿੱਦਾਂ ਮਰਜ਼ੀ ਆ ਸਾਡੇ ਨੰਬਰ ਲਾਓ, ਤੇ ਰਾਜਾ ਬਲੀ ਫਿਰ ਕਿਰਪਾ ਕਰਦੇ ਆ।